ਨਿਮਖ ਨਿਮਖ ਠਾਕੁਰ ਨਮਸਕਾਰੈ, ਨਾਨਕ ਉਹ ਅਪਰਸ ਸਗਲ ਨਿਸਤਾਰੈ। ਪਲ ਪਲ ਰੱਬ ਕੀ ਯਾਦ ਮੇਂ ਮਨ ਕਰਕੇ ਸੀਸ ਝੁਕਾਏ, ਪਵਿੱਤਰ ਉਸਕੋ ਜਾਨੀਏ ਜਾਚਕ ਜਗ ਤੈ ਰਾਏ। ਇਹਦੇ ਵਿੱਚ ਗੱਲ ਆਈ ਅਪਰਸ ਦੀ। ਅਪਰਸ ਉਸ ਵੈਸ਼ਨਵ ਨੂੰ ਕਿਹਾ ਜਾਂਦਾ ਹੈ ਜਿਹੜਾ ਸੁੱਚਤਾ ਦਾ ਬਹੁਤ ਧਿਆਨ ਰੱਖੇ ਤੇ ਭਿੱਟਣ ਦਾ ਪੂਰਾ ਪਰਹੇਜ਼ ਕਰੇ ਕਿ ਮੇਰੇ ਨਾਲ ਨਾ ਕੋਈ ਲੱਗ ਜਾਵੇ, ਯਾਨੀ ਕਿ ਕੱਪੜੇ ਕਿਸੇ ਦੇ ਨਾਲ ਨਾ ਲੱਗਣ, ਭਾਂਡੇ ਨਾ ਛੂਹਣ, ਰੁਪਏ ਪੈਸੇ ਨੂੰ ਹੱਥ ਨਹੀਂ ਲਾਉਣਾ। ਇੱਥੇ ਬਾਹਰੀ ਵਿਖਾਵੇ ਵਾਲੀ ਭਿੱਟ ਤੋਂ ਵਰਜ ਕੇ ਸਾਨੂੰ ਗੁਰਬਾਣੀ ਦੇ ਵਿੱਚ ਦੱਸਦੇ ਆ ਕਿ ਮਨ ਨੂੰ ਵਿਕਾਰਾਂ ਦੀ ਖੋਟ ਤੋਂ, ਕਿਹਨੂੰ? ਮਨ ਨੂੰ ਵਿਕਾਰਾਂ ਦੀ ਭਿੱਟ ਤੋਂ ਬਚਣ ਦਾ ਇਸ਼ਾਰਾ ਕਰ ਰਹੇ ਨੇ ਮਹਾਰਾਜ। ਇਸ ਬਾਹਰੀ ਵਿਖਾਵੇ ਦਾ ਕੋਈ ਲਾਭ ਨਹੀਂ, ਬਲਕਿ ਮਨ ਆਤਮਾ ਦੀ ਰਹਿਤ ਦਾ ਮਹੱਤਵ ਜ਼ਿਆਦਾ ਵਾ। ਭਾਵ ਜੋ ਦ્વੈਤ ਤੋਂ ਉੱਪਰ ਉੱਠ ਕੇ ਪੂਰਨ ਏਕਤਾ ਦੇ ਵਿੱਚ ਸਥਿਰ ਹੋ ਗਿਆ ਹੈ, ਯਾਨੀ ਸਭਨਾਂ ਵਿੱਚ ਉਹੀ ਇੱਕ ਦਿਸਣਾ ਸ਼ੁਰੂ ਹੋ ਜਾਵੇ, ਉਹ ਹੈ ਅਪਰਸ ਗੁਰਬਾਣੀ ਅਨੁਸਾਰ। ਮੁੱਕਦੀ ਗੱਲ ਕਿ ਸਾਰਿਆਂ ਫਿਰਕਿਆਂ ਧਰਮਾਂ ਵਿੱਚ ਚੱਲਦੀਆਂ ਕੁਰੀਤੀਆਂ ਵੱਲ ਧਿਆਨ ਦੁਆ ਕੇ ਮੈਨੂੰ ਬੰਦਾ ਬਣਨ ਵਾਸਤੇ ਮੇਰੇ ਹੀ ਕੰਨ ਖਿੱਚੇ ਨੇ ਮਹਾਰਾਜ ਨੇ। ਸਾਰੇ ਢਕੌਂਸਲੇ ਹੌਲੀ ਹੌਲੀ ਕਰਕੇ ਇਹ ਮੇਰੇ ਵਿੱਚ ਨਾ ਕਿਤੇ ਆ ਜਾਣ, ਇਸ ਲਈ ਮਹਾਰਾਜ ਮੈਨੂੰ ਸੁਚੇਤ ਕਰ ਰਹੇ ਨੇ। ਉਦਾਹਰਨ ਵਾਸਤੇ ਐਵੇਂ ਸਮਝ ਲਈਏ ਆਪਾਂ ਕਿ ਇੱਕ ਅਪਰਸ ਵੈਸ਼ਨੋ ਜਿਹੜਾ ਕਿਸੇ ਤੰਗ ਰਸਤਿਓਂ ਆ ਰਿਹਾ ਹੈ ਤੇ ਦੂਸਰੀ ਤਰਫੋਂ ਆ ਰਹੀ ਇੱਕ ਅਛੂਤ ਸੁੰਦਰ ਲੜਕੀ ਨੂੰ ਦੇਖ ਕੇ ਦੂਰੋਂ ਚੀਕਦਾ, "ਇੱਥੇ ਰੁਕ ਜਾ, ਕਿਤੇ ਤੇਰਾ ਪਰਛਾਵਾਂ ਮੇਰੇ ਤੇ ਨਾ ਪੈ ਜਾਵੇ।" ਅੰਦਰੋਂ ਉਹਨੂੰ ਹਾਸਲ ਕਰਨਾ ਚਾਹੁੰਦਾ, ਪਰ ਦਿਨ ਦੇ ਉਜਾਲੇ ਵਿੱਚ ਇਹ ਡਰਾਮਾ ਕਰਦਾ। ਇਹੋ ਜਿਹੇ ਦੋਹਰੇ ਮਾਪਦੰਡ ਤੋਂ ਬਚਣ ਦਾ ਇਸ਼ਾਰਾ ਕਰ ਰਹੇ ਨੇ ਮਹਾਰਾਜ ਕਿ ਪਰਮਾਤਮਾ ਦੇ ਰਜਿਸਟਰ ਵਿੱਚ ਅੰਦਰ ਦੇ ਭਾਵ ਲਿਖੇ ਜਾਂਦੇ ਨੇ, ਨਾ ਕਿ ਬਨਾਵਟੀਪਨਾ। ਲੋਕ ਦਿਖਾਵਾ ਜੋ ਕਿ ਬਾਹਰ ਬਾਹਰ ਹੀ ਹੈ, ਰੱਬ ਨੂੰ ਸਭ ਪਤਾ। ਰੱਬ ਜੀ ਤਾਂ ਦਿਲਾਂ ਦੇ ਅੰਦਰ ਬੈਠੇ ਸਭ ਦੇਖ ਰਹੇ ਨੇ। ਬਾਹਰੀ ਦਿਖਾਵੇ ਵਾਲੇ ਭੈ ਅਦਬ ਨਾਲੋਂ ਅੰਦਰੋਂ ਜੋ ਪਰਮਾਤਮਾ ਨਾਲ ਤਾਰ ਜੁੜੀ ਹੈ, ਉਹ ਜ਼ਿਆਦਾ ਮਹੱਤਵਪੂਰਨ ਹੈ। ਲੋਕਾਂ ਦਾ ਕੀ ਹੈ, ਅੱਜ ਹੈ ਨੇ, ਕੱਲ੍ਹ ਨਹੀਂ ਹੋਣਗੇ, ਪਰ ਪਰਮਾਤਮਾ ਆਦਿ ਜੁਗਾਦਿ ਸਦੀਵੀ ਹੈ।
ਸੋ ਧਿਆਨ ਵਿੱਚ ਰੱਖਣ ਵਾਲੀ ਗੱਲ ਇਹ ਹੈ ਕਿ ਦੁਨੀਆ ਵਿੱਚ ਕਿਤੇ ਵੀ ਵਿਚਰਨ ਕਰਦਿਆਂ ਮੇਰਾ ਝੁਕਾਅ ਹਰ ਵੇਲੇ ਅੰਤਰਮੁਖੀ ਬਣਿਆ ਰਵੇ, ਜਿਵੇਂ ਕਿ ਮੈਂ ਕਿਸੇ ਰਸਤੇ ਤੋਂ ਗੁਜ਼ਰ ਰਿਹਾ ਹੋਵਾਂ, ਕੋਈ ਹਸਪਤਾਲ, ਸ਼ਮਸ਼ਾਨ ਘਾਟ ਦਿਖ ਜਾਵੇ, ਪੁਲਿਸ ਸਟੇਸ਼ਨ, ਅਨਾਥ ਆਸ਼ਰਮ, ਕੋਈ ਬਿਰਧ ਘਰ, ਪਿੰਗਲਵਾੜਾ ਆ ਜਾਵੇ, ਤਾਂ ਮਨ ਵਿੱਚ ਪੈਦਾ ਹੋਇਆ ਇੱਕ ਅਣਜਾਣ ਭੈ ਠਾਕੁਰ ਦੇ ਪ੍ਰਤੀ ਪਿਆਰ ਦੇ ਅਹਿਸਾਸ ਨੂੰ ਹੋਰ ਗਹਿਰਾਈ ਵਿੱਚ ਲੈ ਜਾਵੇ। ਭਉ ਭਉ ਸਭ ਤਿਸ ਦਾ, ਸੋ ਸੱਚ ਵਰਤੈ ਸੰਸਾਰ। ਬਿਨਾਂ ਭਉ ਤੋਂ, ਭੈ ਬਿਨਾਂ ਭਾਉ ਨਹੀਂ ਉਪਜਦਾ ਤੇ ਭਾਉ ਬਿਨਾਂ ਭਗਤੀ ਨਹੀਂ ਹੋ ਸਕਦੀ। ਪਹਿਲਾਂ ਤਾਂ ਭਉ ਹੀ ਪੈਦਾ ਕਰੀਏ। ਪਹਿਲਾਂ ਭਉ ਪੈਦਾ ਹੁੰਦਾ ਹੈ, ਬਾਅਦ ਵਿੱਚ ਇਹੀ ਡਰ ਇੱਕ ਨਿਰਮਲ ਭਾਉ, ਇੱਕ ਅਦਬ ਸਤਿਕਾਰ ਵਾਲਾ ਪ੍ਰੇਮ ਪੂਰਨ ਭਾਉ ਬਣ ਜਾਂਦਾ ਹੈ। ਭੈ ਤੋਂ ਹੀ ਭਉ ਉਪਜਦਾ ਹੈ। ਭਉ ਵਿੱਚ ਜਿਹੜੀ ਕੰਨੇ ਦੀ ਮਾਤਰਾ, ਕੰਨੇ ਦੀ ਡੰਡੀ ਲੱਗਦੀ ਹੈ, ਇਹੋ ਇਸ ਨੂੰ ਭਾਉ ਬਣਾਉਂਦੀ ਹੈ। ਇਹੋ ਕੰਨਾ ਲਾਉਣ ਨੂੰ ਹੀ ਗੁਰਪ੍ਰਸਾਦ ਦਾ ਵਰਤਣਾ ਕਹਿੰਦੇ ਆ। ਕੀ ਫਰਕ ਹੈ ਭਉ ਤੇ ਭਾਉ ਵਿੱਚ? ਭਉ ਸੰਸਾਰੀ ਹੈ ਤੇ ਭਾਉ ਰੂਹਾਨੀ। ਭਉ ਇੱਕ ਘਟੀਆ ਅਹਿਸਾਸ ਹੈ ਤੇ ਭਾਉ ਪਿਆਰ ਦੀ ਸ਼ਿਖਰ। ਸਮਝੋ ਕੋਈ ਦੁਨਿਆਵੀ ਰਸੂਖਦਾਰ ਵਿਅਕਤੀ ਕਿਤੋਂ ਲੰਘ ਰਿਹਾ ਹੈ, ਉਸ ਦੇ ਸਤਿਕਾਰ ਵਜੋਂ ਜੇ ਸਾਨੂੰ ਖੜ੍ਹਾ ਹੋਣਾ ਪਵੇ, ਇਹ ਗਰਜ਼ਾਂ ਵਾਸਤੇ ਹੈ, ਮਤਲਬ ਵਾਸਤੇ ਹੋਏਗਾ। ਇਹ ਭਉ ਡਰ ਹੈ। ਹੁਣ ਉਸ ਦੀ ਜਗ੍ਹਾ ਕੋਈ ਸੰਤ ਮਹਾਂਪੁਰਸ਼ ਉੱਥੋਂ ਲੰਘਣ, ਉਹਨਾਂ ਦੇ ਅਦਬ ਦੇ ਵਿੱਚ ਝੁਕਣਾ ਮੁਬਾਰਕ ਹੈ। ਇਹ ਭਾਉ ਸਤਿਕਾਰ ਤੇ ਸ਼ਰਧਾ ਪੂਰਨ ਪ੍ਰੇਮ ਆ। ਭਾਵੇਂ ਉਹ ਉਸ ਰਸਤੇ ਤੋਂ ਲੰਘ ਕੇ ਚਲੇ ਵੀ ਜਾਣ, ਪਰ ਮੇਰਾ ਦਿਲ ਕਰੇ ਕਿ ਮੈਂ ਉਹ ਧੂੜ ਮਸਤਕ ਨਾਲ ਲਾ ਲਵਾਂ ਜਿੱਥੇ ਉਹਨਾਂ ਦੇ ਚਰਨ ਪਏ ਸੀ। ਸਾਡਾ ਦੁਨਿਆਵੀ ਭਉ ਰੂਹਾਨੀ ਭਾਉ ਬਣ ਜਾਵੇ। ਇਸ ਲਈ ਪਰਮਾਤਮਾ ਵੀ ਉਹਨਾਂ ਜਗ੍ਹਾ ਤੇ ਨਿਵਾਸ ਕਰਦਾ ਜ਼ਿਆਦਾ ਪ੍ਰਤੀਤ ਹੁੰਦਾ ਹੈ, ਜਿੱਥੇ ਮੌਤ ਦੀ ਜ਼ਰਾ ਝਲਕ ਮਿਲੇ, ਦੁੱਖ ਦਰਦ ਦਾ ਅਹਿਸਾਸ ਗਹਿਰਾ ਜਾਵੇ, ਕਿਉਂਕਿ ਉੱਥੇ ਆਪਦਾ ਬਿਪਤਾ ਦੀ ਪਦ ਚਾਪ ਸੁਣਾਈ ਦਿੰਦੀ ਹੈ ਤੇ ਪਰਮਾਤਮਾ ਪ੍ਰਤੱਖ ਹੋ ਜਾਂਦਾ ਹੈ। ਮਨ ਵਿੱਚ ਹੂਕ ਉੱਠਦੀ ਹੈ ਜੋ ਸਿੱਧੀ ਸੱਚਖੰਡ ਤੱਕ ਅੱਪੜਦੀ ਹੈ ਕਿ ਹੇ ਰੱਬਾ, ਰੱਖਿਆ ਕਰੀਂ, ਮੈਂ ਕਮਜ਼ੋਰ ਨਿਮਾਣਾ ਜਿਹਾ ਬੰਦਾ ਤੇਰੀ ਸ਼ਰਨ ਵਿੱਚ ਆਇਆ। ਹੱਥ ਆਪਣੇ ਆਪ ਜੁੜ ਜਾਂਦੇ ਆ ਤੇ ਸਿਰ ਰੱਬ ਦੀ ਪਾਕ ਹਜ਼ੂਰੀ ਵਿੱਚ ਝੁਕ ਜਾਂਦਾ। ਇਸੇ ਕਰਕੇ ਕਿਸੇ ਵੀ ਧਾਰਮਿਕ ਸਥਲ ਤੇ ਓਨੀ ਇੱਕ ਮਨ ਇੱਕ ਚਿੱਤ ਹੋ ਕੇ ਅਰਦਾਸ ਨਹੀਂ ਹੁੰਦੀ, ਨਾ ਹੀ ਹੋ ਸਕਦੀ ਹੈ, ਜਿੰਨਾ ਚਿਰ ਦੁੱਖ ਦੇ ਮੂਲ ਕਾਰਨ ਪਰਮਾਤਮਾ ਤੋਂ ਵਿਛੋੜੇ ਦਾ ਅਹਿਸਾਸ ਨਹੀਂ ਗਹਿਰਾਉਂਦਾ। ਓਨਾ ਚਿਰ ਸ਼ਰੀਰਕ ਤੇ ਮਾਨਸਿਕ ਦੁੱਖ ਹੀ ਅਸਲ ਦੁੱਖ ਲੱਗਦੇ ਨੇ। ਹਸਪਤਾਲਾਂ, ਥਾਣਿਆਂ, ਕਚਹਿਰੀਆਂ, ਸ਼ਮਸ਼ਾਨ ਘਾਟ ਜਾਂ ਪਿੰਗਲਵਾੜੇ ਵਿੱਚ ਮਿਲਦੇ ਦੁੱਖ ਹੀ ਅਸਲ ਦੁੱਖ ਪ੍ਰਤੀਤ ਹੁੰਦੇ ਨੇ। ਪਰ ਨਾਮ ਬਾਣੀ ਨਾਲ ਭਿੱਜੀਆਂ ਅੱਖਾਂ ਥਾਣੀ ਗੌਰ ਨਾਲ ਵੇਖੀਏ ਤਾਂ ਉੱਥੇ ਮਿਲਦਾ ਦੁੱਖ ਵੀ ਦਾਰੂ ਦਾ ਕੰਮ ਕਰਦਾ ਤੇ ਸਾਨੂੰ ਪਰਮਾਤਮਾ ਪਿਆਰ ਵੱਲ ਤੋਰਦਾ। ਫਿਰ ਸਾਨੂੰ ਪਤਾ ਲੱਗਦਾ ਕਿ ਸਾਰੇ ਦੁੱਖਾਂ ਦਾ ਮੂਲ ਕਾਰਨ ਪਿਆਰੇ ਦਾ ਵਿਛੋੜਾ ਸੀ। ਸਭਨਾਂ ਵਿੱਚ ਉਹੀ ਪਰਮਾਤਮਾ ਦਿਸਣਾ ਸ਼ੁਰੂ ਹੋ ਜਾਂਦਾ ਹੈ। ਸਭ ਥਾਵਾਂ ਤੇ ਬਸ ਪਿਆਰੇ ਦੀਆਂ ਝਲਕਾਂ ਮਿਲਦੀਆਂ ਨੇ ਤੇ ਇਨਸਾਨ ਦ્વੈਤ ਤੋਂ ਉੱਪਰ ਉੱਠ ਕੇ ਬਣ ਜਾਂਦਾ ਹੈ ਅਸਲ ਅਪਰਸ। ਨਿਮਖ ਨਿਮਖ ਠਾਕੁਰ ਨਮਸਕਾਰੇ, ਨਾਨਕ ਉਹ ਅਪਰਸ ਸਗਲ ਨਿਸਤਾਰੈ।